ਸਤਿ ਸ਼੍ਰੀ ਅਕਾਲ ਜੀ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਭੁੱਲ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਜਿਹੜਾ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡਾ ਘਰ ਪਹੁੰਚੇਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਕਾਫੀ ਸੋਹਣੇ ਸੂਟ ਰਹਿਣਗੇ ਅੱਜ ਦੀ ਵੀਡੀਓ ਦੇ ਵਿੱਚ। ਲਓ ਜੀ, ਇਹ ਹੈਗੀ ਹੈ ਕਰੇਪ ਦੀ ਸਲਵਾਰ ਔਰ ਇਹ ਹੈਗਾ ਆਪਣਾ ਗਲਾਸ ਸਿਲਕ ਦਾ ਸ਼ਰਟ। ਠੀਕ ਹੈ ਜੀ, ਬਹੁਤ ਪਿਆਰਾ ਲੱਗਦਾ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਬਹੁਤ ਅੱਛੇ ਲੱਗਦੇ ਹੁੰਦੇ ਆ। ਲਓ, ਬਹੁਤ ਸੋਹਣਾ ਹੈਗਾ ਸ਼ਰਟ।
ਆਹ ਰੰਗ ਸਹੀ ਹੈ।
ਹਾਂ, ਬਹੁਤ ਖੂਬਸੂਰਤ ਹੈ, ਬਹੁਤ ਪਿਆਰਾ ਲੱਗਦਾ। ਤੇ ਇਹਦੇ ਨਾਲ ਆਪਾਂ ਬਲੈਕ ਸਲਵਾਰ ਦਿੱਤੀ ਹੈ ਜੀ। ਬਲੈਕ ਸਲਵਾਰ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਕਰੇਪ ਦੀ ਸਲਵਾਰ ਦੇ ਨਾਲ ਆਊਗਾ। ਠੀਕ ਹੈ ਜੀ, 1550 ਦੇ ਵਿੱਚ ਮੈਚਿੰਗ ਸੂਟ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਨੈਕਸਟ ਦੇਖੋ, ਇਹ ਵਾਲਾ ਸੂਟ ਹੈ ਜਿਹੜਾ, ਇਹ ਸਲਵਾਰ ਹੈਗੀ ਆ ਸ਼ਿਮਰ ਜਾਰਜੱਟ ਦੇ ਵਿੱਚ ਸਲਵਾਰ ਹੈ। ਲਓ, ਇਹਦੇ ਤੇ ਨਾ ਵਰਕ ਕੀਤਾ ਹੋਇਆ ਹੈ ਸਲਵਾਰ ਦੇ ਉੱਪਰ। ਇਹ ਹੈਗਾ ਪੌਂਚੇ ਦਾ ਵਰਕ, ਸ਼ਿਮਰ ਜਾਰਜੱਟ ਦੇ ਵਿੱਚ ਸ਼ਾਈਨ ਕਰਦੀ ਹੈ ਸਲਵਾਰ। ਔਰ ਇਹਦੇ ਨਾਲ ਜਾਰਜੱਟ ਦੀ ਸ਼ਰਟ ਰੱਖੀ ਹੋਈ ਹੈ ਟਾਈ ਐਂਡ ਡਾਈ ਦੇ ਵਿੱਚ। ਠੀਕ ਹੈ, ਲਓ ਜੀ, ਇਹ ਡਿਸਕਾਊਂਟ ਦਾ ਸੂਟ ਹੈ, ਬਹੁਤ ਪਿਆਰਾ ਜਿਹਾ ਸੂਟ ਹੈ। ਇਹਦੇ ਘੇਰੇ ਦੇ ਉੱਪਰ ਆਪਾਂ ਇਸ ਤਰ੍ਹਾਂ ਟਾਈ ਐਂਡ ਡਾਈ ਕੀਤੀ ਹੋਈ ਹੈ। ਲਓ ਜੀ, ਬਹੁਤ ਪਿਆਰਾ ਲੱਗੂਗਾ ਸੂਟ। ਤੇ ਇਹ ਜਿਹੜਾ ਸੂਟ ਹੈਗਾ ਡਿਸਕਾਊਂਟ ਦੇ ਵਿੱਚ ਮਿਲ ਰਿਹਾ, ਸ਼ਿਪਿੰਗ ਨਾਲ ਆਊਗਾ। ਲਓ ਜੀ, ਆਹ ਸੂਟ ਦੇਖੋ। ਇਹ ਸੂਟ ਆਪਾਂ ਬਹੁਤ ਸਾਰੀਆਂ ਟਾਈ ਡਾਈ ਸਲਵਾਰਾਂ ਨਾਲ ਦਿੱਤੇ, ਟਾਈ ਡਾਈ ਦੁਪੱਟਿਆਂ ਨਾਲ ਦਿੱਤੇ, ਤੇ ਹੁਣ ਤੁਸੀਂ ਸਾਡੇ ਤੋਂ ਇਹ ਸੂਟ ਆ ਜਿਹੜਾ ਉਹ ਮੈਚਿੰਗ ਦੇ ਵਿੱਚ ਲੈ ਸਕਦੇ ਹੋ। ਆਲ ਓਵਰ ਦੇ ਵਿੱਚ ਤਾਂ ਨਹੀਂ ਮਿਲਣਾ ਹੈਗਾ ਹੁਣ ਤੁਹਾਨੂੰ। ਲਓ, ਇਹ ਵਾਲੀ ਇਹਦੇ ਨਾਲ ਸਲਵਾਰ ਹੈਗੀ ਹੈ, ਹਲਕੀ ਜਿਹੀ ਮਹਿੰਦੀ ਕਲਰ ਜਿਹੜਾ ਇਹਦੇ ਨਾਲ ਦਾ। ਇਹਦੇ ਨਾਲ ਤੁਹਾਨੂੰ ਕਰੇਪ ਦੀ ਸਲਵਾਰ ਦੇ ਨਾਲ ਇਸ ਤਰ੍ਹਾਂ ਮੈਚਿੰਗ ਦੇ ਵਿੱਚ ਸੂਟ ਮਿਲ ਜੂਗਾ। ਠੀਕ ਹੈ ਜੀ, ਪਹਿਲਾਂ ਆਲ ਓਵਰ ਦੇ ਵਿੱਚ ਆਪਾਂ 12-1200 ਦੇ ਸੂਟ ਦਿੱਤੇ ਸੀ, ਪਰ ਮੈਚਿੰਗ ਦੇ ਵਿੱਚ ਹੁਣ ਅਸੀਂ ਤੁਹਾਨੂੰ 1300 ਦੇ ਵਿੱਚ ਸੂਟ ਦੇਵਾਂਗੇ। ਫ੍ਰੀ ਸ਼ਿਪਿੰਗ ਨਾਲ ਆਊਗਾ, ਕਰੇਪ ਦੀ ਸਲਵਾਰ ਨਾਲ ਆਊਗਾ। ਲਓ ਜੀ, ਅਗਲਾ ਸੂਟ ਦੇਖੋ, ਬਹੁਤ ਖੂਬਸੂਰਤ ਸੂਟ, ਬਹੁਤ ਜ਼ਿਆਦਾ। ਲਓ ਜੀ, ਇਹ ਹੈਗੇ ਨੇ ਜੀ ਪਿਆਰੇ ਪਿਆਰੇ ਸੂਟ, ਬਹੁਤ ਜ਼ਿਆਦਾ ਸੋਹਣੇ ਸੂਟ। ਆਹ ਲਓ ਜੀ, ਦੇਖੋ ਸੂਟ, ਗਹਿਣਿਆਂ ਵਰਗੇ ਸੂਟ ਨੇ ਜੀ, ਬਹੁਤ ਖੂਬਸੂਰਤ ਸੂਟ ਨੇ। ਤੇ ਆਹ ਚੀਜ਼ ਹੈ ਨਾ ਜਿਹੜੀ, ਇਹ ਬਹੁਤ ਲੰਬੀ ਹੈ, ਇਹ ਕਾਫੀ ਜ਼ਿਆਦਾ ਲੰਬੀ ਹੈ। ਉੱਪਰੋਂ ਇਹਦਾ ਨੈਕ ਨਿਕਲ ਜੂਗਾ ਕਿਉਂਕਿ ਇਹਦਾ ਬਹੁਤ ਨੀਚੇ ਚਲੇ ਜਾਣਾ। ਤੇ ਸਾਰੇ ਦੇ ਵਿੱਚ ਬੁਣਤੀ ਹੈ, ਬਨਾਰਸੀ ਬੁਣਤੀ ਹੈ ਇਹਦੇ ਵਿੱਚ, ਸ਼ਿਮਰ ਦਾ ਸੂਟ ਹੈਗਾ। ਲਓ ਜੀ, ਤੁਸੀਂ ਨੀਚੇ ਦੇਖੋ, ਇਹ ਇਹਦਾ ਘੇਰਾ ਰਹੂਗਾ, ਬਹੁਤ ਖੂਬਸੂਰਤ ਘੇਰਾ। ਤੁਸੀਂ ਇਹਨੂੰ ਡਾਈ ਵੀ ਕਰਵਾ ਸਕਦੇ ਆ ਸਾਡੇ ਤੋਂ ਤੇ ਇਦਾਂ ਵੀ ਲੈ ਸਕਦੇ ਹੋ। ਆਹ ਲਓ, ਇਹ ਇਹਦਾ ਬੈਕ ਸਾਈਡ ਦਾ ਘੇਰਾ ਰਹੂਗਾ, ਠੀਕ ਹੈ ਜੀ। ਤੇ ਬਾਜੂ ਇਹਦੀ ਅਲੱਗ ਤੋਂ ਮਿਲੂਗੀ ਤੁਹਾਨੂੰ, ਇਹ ਵਾਲੀ ਇਹਦੀ ਬਾਜੂ ਰਹੂਗੀ। ਬਾਜੂ ਤੇ ਫਰੰਟ ਤੇ ਤੁਹਾਨੂੰ ਇਹ ਵਾਲਾ ਇਸ ਤਰ੍ਹਾਂ ਕਰਕੇ ਡਿਜ਼ਾਈਨਿੰਗ ਮਿਲੂਗੀ, ਠੀਕ ਹੈ ਜੀ। ਤੇ ਇਹ ਹੈਗੀ ਹੈ ਇਹਦੇ ਨਾਲ ਸਲਵਾਰ ਤੇ ਇਹ ਮਿਲੂਗਾ ਇਹਦੇ ਨਾਲ ਦੁਪੱਟਾ। ਬਹੁਤ ਪਿਆਰਾ ਸੂਟ ਹੈ। ਆਹ ਲਓ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਤੇ ਬਹੁਤ ਖੂਬਸੂਰਤ ਦੁਪੱਟਾ। ਜੇ ਤੁਸੀਂ ਇਸ ਤਰੀਕੇ ਨਾਲ ਹੀ ਸਾਡੇ ਤੋਂ ਸੂਟ ਬਾਏ ਕਰਨਾ ਤਾਂ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ 2150 ਰੁਪਏ ਦਾ। ਜੇ ਤੁਸੀਂ ਇਹਨੂੰ ਡਾਈ ਕਰਵਾ ਕੇ ਲੈਣਾ, ਫਿਰ ਡਾਈ ਦੇ ਪੈਸੇ ਵੀ ਆ ਜਾਣ, ਫਿਰ ਥੋੜਾ ਜਿਹਾ ਕੋਸਟਲੀ ਹੋ ਜਾਊਗਾ, ਠੀਕ ਹੈ। ਤੇ ਅਗਲਾ ਦੇਖੋ, ਇਹਦੇ ਨਾਲ ਦੇ ਬਹੁਤ ਸਾਰੇ ਸੂਟ ਦੇ ਚੁੱਕੇ ਹਾਂ ਅਸੀਂ, ਹੁਣ ਸਾਡੇ ਕੋਲ ਇਹ ਲਾਸਟ ਪੀਸ ਬਚਿਆ ਹੈਗਾ ਜਾਰਜਟ ਦਾ ਸੂਟ। ਜਾਰਜਟ ਜਿਹੜੀ ਕਦੇ ਵੀ ਆਊਟ ਆਫ ਸੀਜ਼ਨ ਨਹੀਂ ਹੁੰਦੀ, ਹਮੇਸ਼ਾ ਚੱਲਦੀ ਰਹਿੰਦੀ ਹੈ। ਲਓ ਜੀ, ਇਹ ਹੈਗੀ ਹੈ ਇਹਦੀ ਕਲਰਫੁਲ ਜਿਹੀ ਸਲਵਾਰ, ਠੀਕ ਹੈ। ਤੇ ਇਹ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ ਸ਼ਰਟ ਜਾਰਜਟ ਦਾ ਹੀ, ਪਿਆਰਾ ਜਿਹਾ ਸ਼ਰਟ, ਬਹੁਤ ਸੋਹਣਾ ਵਰਕ ਹੋਇਆ ਔਰ ਬਾਦਲੇ ਦਾ ਵਰਕ ਹੋਇਆ ਹੋਇਆ ਵਿੱਚ, ਥ੍ਰੈਡ ਵਰਕ ਪਲੱਸ ਬਾਦਲਾ ਵਰਕ। ਆ ਦੇਖੋ, ਇਹ 'ਚ ਕਾਫੀ ਸਾਰਾ ਬਾਦਲੇ ਦਾ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਵਰਕ ਹੋਇਆ, ਸਫਾਈ ਦਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਬਾਜੂ ਦੇਖੋ, ਇਹ ਵਾਲੀ ਇਹਦੀ ਬਾਜੂ ਰਹੂਗੀ। ਵਰਕ ਦੀ ਕੋਈ ਸ਼ਿਕਾਇਤ ਨਹੀਂ ਆਊਗੀ, ਬਹੁਤ ਖੂਬਸੂਰਤ ਵਰਕ ਮਿਲੂਗਾ। ਇਹ ਵਾਲਾ ਰਹੂਗਾ ਜੀ ਇਹਦੇ ਨਾਲ ਦੁਪੱਟਾ। ਲਓ, ਬੰਬਰ ਦੇ ਵਿੱਚ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ। ਲਓ, ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣਾ ਜਾਰਜਟ ਦਾ ਸੂਟ ਤੇ ਪ੍ਰਾਈਸ ਰਹੂਗੀ 2450। 2450 ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਇਹ ਪਹਿਲਾਂ ਵੀ ਆਪਾਂ ਸੂਟ ਦਿੱਤੇ ਸੀਗੇ ਤੇ ਕਾਫੀ ਡਿਮਾਂਡ ਰਹੀ ਇਹਨਾਂ ਸੂਟਾਂ ਦੀ, ਤੇ ਹੁਣ ਆਪਾਂ ਦੁਬਾਰਾ ਤੋਂ ਇਹ ਸੈੱਟ ਇੱਕ ਮਿਲਿਆ ਆਪਾਂ ਨੂੰ, ਸੋ ਆਪਾਂ ਇੱਕ ਸੈੱਟ ਹੋਰ ਲਿਆ ਇਹਦਾ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਹਾਂ, ਥੋੜੇ ਜਿਹੇ ਮੋਟੇ ਸਟੱਫ ਦੇ ਵਿੱਚ ਸੂਟ ਹੈਗੇ ਨੇ, ਹੈ ਭਾਵੇਂ ਸਿੰਥੈਟਿਕ ਟੱਚ ਇਹਦੇ ਵਿੱਚ ਹਲਕਾ ਜਿਹਾ, ਪਰ ਬਿਨਾਂ ਲਾਈਨਿੰਗ ਤੋਂ ਬਣ ਜਾਣਗੇ ਇਹ ਸੂਟ ਤੁਹਾਡੇ, ਵਿਦਆਊਟ ਲਾਈਨਿੰਗ ਪਾਉਣ ਵਾਲੇ ਸੂਟ। ਲਓ, ਠੀਕ ਹੈ ਜੀ। ਤੇ ਸਾਰੇ ਘੇਰੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਕਰਕੇ ਇਹਦੇ ਵਰਕ ਮਿਲੂਗਾ, ਬਹੁਤ ਪਿਆਰਾ ਲੱਗਦਾ, ਪਾਰਟੀ ਵੀਅਰ ਲੁੱਕ ਦੇ ਸੂਟ ਨੇ ਜੀ ਇਹ। ਤੇ ਬਾਜੂ ਹੈਗੀ ਹੈ ਇਹ ਵਾਲੀ, ਠੀਕ ਹੈ। ਤੇ ਬੈਕ ਸਾਈਡ ਤੇ ਤੁਹਾਨੂੰ ਬਾਰਡਰ ਮਿਲੂਗਾ ਪ੍ਰਿੰਟਡ। ਇਹ ਹੈਗੀ ਸਲਵਾਰ, ਬਿਨਾਂ ਲਾਈਨਿੰਗ ਤੋਂ ਸਲਵਾਰ ਬਣੂਗੀ, ਬਿਨਾਂ ਲਾਈਨਿੰਗ ਤੋਂ ਤੁਹਾਡਾ ਸ਼ਰਟ ਬਣੂਗਾ, ਥੋੜਾ ਜਿਹਾ ਹਲਕਾ ਫੁਲਕਾ ਮੋਟਾ ਸਟੱਫ। ਦੁਪੱਟਾ ਦਿਖਾ ਦਿੰਦੀ ਹਾਂ, ਔਰ ਮਸਲੀਨ ਦੇ ਦੁਪੱਟੇ ਨਾਲ ਆਊਗਾ।
ਆ ਲਓ ਜੀ, ਬਹੁਤ ਪਿਆਰਾ ਸੂਟ ਹੈ। ਰੇਟ ਵਾਈਜ਼ ਬਹੁਤ ਸੋਹਣਾ ਸੂਟ ਹੈ ਇਹ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਰੇਟ ਦੱਸਦੀ ਹਾਂ ਤੁਹਾਨੂੰ ਇਹਦਾ ਕੀ ਹੋਊਗਾ। ਕਾਫੀ ਜ਼ਿਆਦਾ ਲਾਈਕ ਕੀਤੇ ਗਏ ਸੂਟ ਹੈ ਜੀ ਇਹ, ਆਪਣੇ ਵਾਈਨ ਸ਼ੇਡ ਦੇ ਵਿੱਚ ਹੈਗਾ ਤੇ ਪ੍ਰਾਈਸ ਇਹਦੀ ਹੈਗੀ ਸਿਰਫ ਤੇ ਸਿਰਫ 1450। 1450 ਦੇ ਵਿੱਚ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਮਹਿਰੂਨ ਕਲਰ ਦੇ ਵਿੱਚ, ਸਾਰਾ ਖੋਲ੍ਹਣ ਦੀ ਮੈਨੂੰ ਲੱਗਦਾ ਆਪਾਂ ਨੂੰ ਲੋੜ ਨਹੀਂ, ਉਸੇ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ ਹੈਗੀ ਹੈ। ਇਹ ਸਲਵਾਰ ਹੈ ਮਹਿਰੂਨ ਕਲਰ ਦੀ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ ਜੀ, ਡਿਜ਼ਾਈਨਿੰਗ ਸਾਰੀ ਸੇਮ ਰਹੂਗੀ ਤੇ ਪ੍ਰਾਈਸ ਵੀ ਸੇਮ ਰਹੂਗੀ, 1450, ਫ੍ਰੀ ਸ਼ਿਪਿੰਗ। ਅਗਲਾ ਦੇਖੋ, ਮਸਟਰਡ ਕਲਰ। ਲਓ, ਕਲਰ ਬਹੁਤ ਸੋਹਣਾ ਇਹ ਵੀ, ਕਲਰ ਸਾਰੇ ਸੋਹਣੇ ਨੇ, ਕੋਈ ਵੀ ਘੱਟ ਨਹੀਂ ਹੈ। ਆ ਲਓ, ਸਭ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ, ਇਦਾਂ ਹੀ ਬਣਾ ਬਣਾ ਕੇ ਪਾਇਓ ਤੁਸੀਂ, ਖਰਚਾ ਘੱਟ ਜਾਊਗਾ ਤੁਹਾਡਾ। ਕੁਝ ਵੀ ਕਰਨ ਦੀ ਲੋੜ ਨਹੀਂ ਹੈ ਜੀ ਇਹਨੂੰ। ਇਹਦਾ ਉਸ ਤਰ੍ਹਾਂ ਹੀ ਘੇਰਾ ਵਗੈਰਾ ਵੀ ਇੰਨਾ ਸੋਹਣਾ ਬਣਿਆ ਹੋਇਆ ਨਾ। ਆਹ ਦੇਖੋ ਤੁਸੀਂ, ਲੇਸਿੰਗ ਕੱਢੀ ਹੋਈ ਹੈ ਇਹਦੇ ਵਿੱਚੋਂ ਨਾ, ਬਹੁਤ ਸੋਹਣੀ ਜੀ। ਤਾਂ ਕੁਝ ਵੀ ਕਰਨ ਦੀ ਲੋੜ ਨਹੀਂ ਹੈ, ਸਿੰਪਲ ਸੂਟ ਇਦਾਂ ਹੀ ਬਣਾ ਕੇ ਪਾਇਓ ਤੇ ਸਸਤਾ ਪੈ ਜਾਊਗਾ। 1450, 1400 ਦੇ ਸੂਟ ਹੈ।
ਲਾਈਨਿੰਗ ਦੀ ਲੋੜ।
ਕਾਸੇ ਦੀ ਲੋੜ ਨਹੀਂ ਜੀ। ਇਹ ਹੈਗਾ ਪੀਕੌਕ ਜਿਹਾ ਸ਼ੇਡ ਹੈ ਥੋੜਾ ਜਿਹਾ।
ਬਹੁਤ ਸੋਹਣਾ।
ਹਾਂ, ਬਹੁਤ ਸੋਹਣਾ ਸ਼ੇਡ ਹੈ। ਆ ਲਓ ਜੀ, 1450 ਦੇ ਵਿੱਚ ਸੂਟ ਆ ਜਾਊਗਾ। ਵਿਆਹ ਵਿਆਹ ਕਰਦੇ ਸੂਟ ਨੇ, ਜਿਵੇਂ ਮਰਜ਼ੀ ਪਾਓ ਹੰਡਾਓ ਨਜ਼ਾਰੇ ਨਾਲ।
ਸਹੀ ਰੰਗ ਹੈ।
ਠੀਕ ਹੈ ਜੀ। ਲਓ, ਅਗਲਾ ਦਿਖਾਉਣੀ ਹੈ ਇੱਕ ਸੂਟ ਹੋਰ ਤੁਹਾਨੂੰ। ਲਓ, ਲਓ ਜੀ, ਬਹੁਤ ਪਿਆਰਾ ਸੂਟ ਹੈ, ਕਰੇਪ ਦਾ ਸੂਟ ਹੈ ਜੀ ਇਹ, ਬਹੁਤ ਸੋਹਣਾ ਲੱਗਦਾ ਹੈ। ਲਓ, ਸ਼ਰਟ ਦੇਖੋ, ਪੂਰੀ ਭਰੀ ਹੋਈ ਹੈ ਇਹਦੀ ਸ਼ਰਟ। ਜਿਨ੍ਹਾਂ ਭੈਣਾਂ ਨੂੰ ਘੱਟ ਰੇਂਜ ਦੇ ਸੂਟ ਚਾਹੀਦੇ ਨੇ, ਵਿਆਹ ਸ਼ਾਦੀਆਂ ਵਾਲੇ ਸੂਟ ਚਾਹੀਦੇ ਨੇ, ਉਹ ਇਸ ਤਰ੍ਹਾਂ ਦੇ ਸੂਟ ਬਾਏ ਕਰ ਲਿਓ। ਕੁਛ ਨਹੀਂ ਹੁੰਦਾ ਜੀ ਇਹਨਾਂ ਨੂੰ, ਜਿਵੇਂ ਮਰਜ਼ੀ ਪਾਓ ਤੁਸੀਂ, ਕੋਈ ਚੱਕਰ ਹੀ ਨਹੀਂ ਹੈਗਾ। ਲਓ, ਮਿਰਰ ਵਰਕ ਵੀ ਹੋਇਆ ਹੋਇਆ ਇਹਦੇ ਤੇ। ਹੁਣ ਇਹ ਸੂਟ ਤੁਹਾਨੂੰ ਡਿਸਕਾਊਂਟ ਦੇ ਵਿੱਚ ਦੇਵਾਂਗੇ ਅਸੀਂ ਅੱਜ। ਪਹਿਲਾਂ 1870 ਦਾ ਸੀਗਾ, ਅੱਜ 1670 ਦਾ ਦੇ ਦਾਂਗੇ ਤੁਹਾਨੂੰ ਇਹ ਸੂਟ। ਸੂਟ ਬਹੁਤ ਸੋਹਣਾ ਹੈ ਤੇ ਬਾਜੂ ਰਹੂਗੀ ਸਾਈਡ ਤੋਂ ਇਧਰੋਂ ਇਹ ਵਾਲੀ। ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਸਲਵਾਰ। ਸਲਵਾਰ ਥੋੜੀ ਜਿਹੀ ਥਿੱਕ ਵਾਲੀ ਹੈਗੀ ਆ, ਬਿਨਾਂ ਲਾਈਨਿੰਗ ਤੋਂ ਬਣੂਗੀ ਸਲਵਾਰ ਤੁਹਾਡੀ। ਸ਼ਰਟ ਤੇ ਅੱਗੇ ਪਿੱਛੇ ਲਾਈਨਿੰਗ ਲਾ ਲਿਓ, ਸਲਵਾਰ ਤੇ ਜ਼ਰੂਰਤ ਨਹੀਂ। ਔਰ ਦੁਪੱਟਾ ਹੈਗਾ ਸੈਮੀ ਚਨੋਨ ਦੇ ਵਿੱਚ ਹੈ, ਗੋਟਾ ਲੱਗਿਆ ਹੋਇਆ ਸਾਰੇ ਦੇ ਵਿੱਚ, ਥੋੜਾ ਥੋੜਾ ਇਹ ਸਟੋਨ ਵਰਕ ਹੋਇਆ ਹੋਇਆ। ਬਹੁਤ ਖੂਬਸੂਰਤ ਦੁਪੱਟਾ ਹੈ, ਪੂਰਾ ਵਧੀਆ ਦੁਪੱਟਾ, ਖੁੱਲਾ ਡੁੱਲਾ, ਸਿਰ ਤੇ ਟਿਕਣ ਵਾਲਾ। ਠੀਕ ਹੈ ਜੀ, 1670 ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।